ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਝੋਨੇ ਦੀ ਫਸਲ ਹੁੰਦੀ ਹੈ। ਝੋਨੇ ਦੀ ਫਸਲ ਤੋਂ ਬਾਅਦ ਪਰਾਲੀ ਸਾੜਨ ਦਾ ਮੁੱਦਾ ਹਮੇਸ਼ਾ ਹਰ ਸਾਲ ਭਖਦਾ ਹੈ, ਜਿਸ ਨੂੰ ਲੈ ਕੇ ਸਰਕਾਰਾਂ ਵੱਲੋਂ ਵੀ ਕਿਸਾਨਾਂ ਨੂੰ ਅਪੀਲਾਂ ਕੀਤੀਆਂ ਜਾਂਦੀਆਂ ਨੇ ਕਿ ਪਰਾਲੀ ਨਾ ਸਾੜੀ ਜਾਵੇ, ਪਰ ਕਈ ਕਿਸਾਨ ਪਰਾਲੀ ਸਾੜ ਦਿੰਦੇ ਨੇ, ਜਿਸ ਤੋਂ ਬਾਅਦ ਕਾਫੀ ਐਕਸੀਡੈਂਟ ਵੀ ਹੋਏ, ਕਾਫੀ ਜੀਵ ਜੰਤੂ ਉਸ ਦੇ ਨਾਲ ਮਰ ਜਾਂਦੇ ਨੇ, ਕਾਫੀ ਦਰਖਤ ਜਿਹੜੇ ਲੱਗੇ ਹੁੰਦੇ ਨੇ ਉਹ ਵੀ ਸੜ ਜਾਂਦੇ ਨੇ। ਪਰ ਹੁਣ ਸਰਕਾਰ ਸਬਸਿਡੀ ਰਾਹੀਂ ਇੱਕ ਐਦਾਂ ਦੀ ਮਸ਼ੀਨ ਪ੍ਰੋਵਾਈਡ ਕਿਸਾਨਾਂ ਨੂੰ ਕਰਾ ਰਹੀ ਹੈ, ਪਿੰਡ ਦੀ ਪੰਚਾਇਤ ਨੂੰ ਕਰਵਾ ਰਹੀ ਹੈ ਤੇ ਪਿੰਡ ਦੇ ਵਿੱਚ ਚਾਰ ਪੰਜ ਬੰਦੇ ਇਕੱਠੇ ਹੋ ਕੇ ਉਹ ਮਸ਼ੀਨ ਲੈ ਸਕਦੇ ਨੇ, ਜਿਸ ਤੋਂ ਬਾਅਦ ਪਰਾਲੀ ਦਾ ਸਾਂਭ ਸੰਭਾਲ ਵਾਸਤੇ ਉਹ ਪਰਾਲੀ ਅੱਗੇ ਸੇਲ ਵੀ ਹੁੰਦੀ ਹੈ। ਪਰ ਉਸ ਵਾਸਤੇ ਕੀ ਪ੍ਰੋਸੀਜਰ ਹੈ, ਮਸ਼ੀਨ ਕਿਵੇਂ ਲੈ ਸਕਦੇ ਹਾਂ, ਤਾਂ ਇਸ ਨੂੰ ਲੈ ਕੇ ਸਾਡੇ ਨਾਲ BDPO Vinod Joshi ਨੇ ਮਾਜਰੀ ਤੋਂ। ਤਾਂ ਸਰ, ਜਿਹੜੀ ਇਹ ਪਰਾਲੀ ਹਰ ਸਾਲ ਸਾੜੀ ਜਾਂਦੀ ਹੈ ਕਿਸਾਨਾਂ ਵੱਲੋਂ, ਪਰ ਪਰਾਲੀ ਨਾ ਸਾੜੀ ਜਾਵੇ, ਹੁਣ ਦੱਸਿਆ ਜਾ ਰਿਹਾ ਕਿ ਸਰਕਾਰ ਵੱਲੋਂ ਕੋਈ ਮਸ਼ੀਨ ਸਬਸਿਡੀ ਰਾਹੀਂ ਦਿੱਤੀ ਜਾਂਦੀ ਹੈ। ਇਹ ਕੀ ਹੈ, ਪੂਰਾ ਪ੍ਰੋਸੀਜਰ ਸਮਝਾ ਦਿਓ ਜਿਹੜਾ ਕਿਸਾਨਾਂ ਨੂੰ, ਤੇ ਕਿਵੇਂ ਮਿਲ ਸਕਦੀ ਹੈ?
ਇਹ ਬੈਲਰ ਹੈ ਜਿਹੜਾ ਪਰਾਲੀ ਦੀ ਗੰਢਾਂ ਬੰਨ੍ਹ ਦਿੰਦਾ।
ਹਾਂਜੀ।
ਇਹ ਮੈਨੂੰ 17 ਕੁ ਲੱਖ ਰੁਪਏ ਦਾ ਬਹੁਤ ਵਧੀਆ ਕੁਆਲਿਟੀ ਦਾ ਜਿਹੜਾ ਸਰਕਾਰ ਵੱਲੋਂ ਅਪਰੂਵਡ ਹੈ।
ਹਾਂਜੀ।
ਵੀ ਇਹ ਲੈ ਸਕਦੇ ਆ, 80% ਸਬਸਿਡੀ ਹੈ।
ਅੱਛਾ ਜੀ, 80%।
ਹਾਂਜੀ।
ਅੱਛਾ।
ਵੀ ਉਹਦੇ ਵਾਸਤੇ ਸਰਕਾਰ ਨੇ ਮੈਨੂੰ 25/8 ਤੋਂ ਪਹਿਲਾਂ ਪਹਿਲਾਂ ਇਹ ਅਪਲਾਈ ਕਰਨਾ ਹੈ। ਪੰਚਾਇਤਾਂ ਵੀ ਲੈ ਸਕਦੀਆਂ, ਸੁਸਾਇਟੀਆਂ ਵੀ ਲੈ ਸਕਦੀਆਂ ਨੇ। ਵੀ ਇਹ ਜਿਹਨੂੰ ਲੈਣਗੇ ਤਾਂ ਫਿਰ ਉਹ ਵਰਤੋਂ 'ਚ ਵੀ ਆਉਣੀ ਹੈ, ਵਰਤੋਂ 'ਚ ਆਉਣੀ ਹੈ, ਪਰਾਲੀ ਇਕੱਠੀ ਹੋਣੀ ਹੈ ਅੱਗ ਲਾਉਣੇ ਨਾਲੋਂ। ਇਹ ਜਿਹੜੀ ਲੋਕੀ ਸਾਡੇ ਜ਼ਿਮੀਂਦਾਰ ਭਰਾ ਵੀ ਕਹਿੰਦੇ ਸਾਨੂੰ ਬਦਲ ਚਾਹੀਦਾ, ਬਦਲ ਵੀ ਸਰਕਾਰ ਵੱਲੋਂ ਇਹ ਦਿੱਤਾ ਜਾ ਰਿਹਾ ਵੀ ਆਪਣਾ ਵੱਧ ਤੋਂ ਵੱਧ ਇਹ ਲੋਕ ਮਸ਼ੀਨਾਂ ਲੈ ਕੇ ਤੇ ਆਪਣੇ ਇਲਾਕੇ 'ਚ ਜਿਹੜਾ ਪ੍ਰਦੂਸ਼ਣ ਰਹਿਤ ਖੇਤੀ ਕੀਤੀ ਜਾਵੇ। ਤੇ ਪਰਾਲੀ ਦਾ ਜਿਹੜਾ ਹੈ, ਪਰਾਲੀ ਫਿਰ ਅੱਗੇ ਸਰਕਾਰ ਵੱਲੋਂ ਜਿਵੇਂ ਭੱਠੇ ਵਾਲੇ ਹੋ ਗਏ, ਕੰਪਨੀ ਵਾਲੇ ਹੋ ਗਏ, ਉਹਨਾਂ ਨੂੰ ਸੇਲ ਹੋ ਜਾਂਦੀ ਹੈ, ਜਿਹੜੇ ਬੰਦੇ ਬੈਲਰ ਆਮਦਨ ਹੋ ਜਾਂਦੀ ਹੈ ਜੀ।
ਸੇਲ ਹੋ ਜਾਂਦੀ ਹੈ। ਆਮਦਨ ਵੀ ਹੋ ਜਾਂਦੀ ਕਿਸਾਨਾਂ ਨੂੰ। ਅੱਛਾ, ਜਿਹੜੀ ਇਹ ਤੁਸੀਂ ਦੱਸਿਆ ਹੈ ਕਿ ਮਸ਼ੀਨ ਗੱਠਾਂ ਬਣਾਉਂਦੀ ਹੈ, ਸਬਸਿਡੀ ਰਾਹੀਂ ਮਿਲਦੀ ਹੈ, 80% ਸਬਸਿਡੀ ਮਿਲਦੀ ਹੈ, ਇਹ ਫਿਰ ਪਿੰਡ ਦੀ ਪੰਚਾਇਤ ਵੀ ਲੈ ਸਕਦੀ ਹੈ ਜਾਂ ਉਸਦਾ ਪੈਸਾ ਕਿਵੇਂ ਇਨਵੈਸਟ ਹੋ ਸਕਦਾ?
ਹਾਂਜੀ।
ਜਿਹੜਾ ਗ੍ਰਾਂਟ ਕੋਈ ਜਿਸ ਤਰੀਕੇ ਨਾਲ ਹੁੰਦੀ ਹੈ, ਉਹਦੇ ਵਿੱਚੋਂ ਪੈਸੇ ਦੇ ਸਕਦੇ ਨੇ ਜਾਂ ਫਿਰ ਕਿਤੇ ਨਾ ਕਿਤੇ ਆਪਣੇ ਤੌਰ ਤੇ?
ਗ੍ਰਾਂਟ ਨਹੀਂ ਜੀ, ਇਹ ਤਾਂ ਆਪਣੇ ਤੌਰ ਤੇ ਲੈ ਸਕਦੇ ਜਾਂ ਪੰਚਾਇਤ ਫੰਡ ਵਿੱਚੋਂ ਵੀ ਲੈ ਸਕਦੇ ਜਾਂ ਪੰਚਾਇਤ ਚਾਹੇ ਸਾਰੀ।
ਹਾਂਜੀ। ਪਰ ਮਤਾ ਪਵੇ ਜੀ ਕੋਈ।
ਉਹ ਮੁਮਕਿਨ ਨਹੀਂ, ਕਿਉਂਕਿ ਜੇ ਮੇਰੇ ਹਿਸਾਬ ਨਾਲ ਜਿਹੜਾ ਇਹਦਾ ਕੰਮ ਹੈ, ਇਹ ਚਾਰ ਪੰਜ ਬੰਦੇ ਇਕੱਠੇ ਹੋ ਕੇ, ਅੱਛਾ, ਉਹ ਖੁਦ ਲੈ ਲੈਣ।
ਹਾਂਜੀ।
ਕੋਈ ਜ਼ਿਆਦਾ ਮਹਿੰਗੀ ਨਹੀਂ ਇਹ ਤਾਂ।
ਅੱਛਾ, ਹਾਂ, 80% ਤਾਂ ਬਾਅਦ ਸਬਸਿਡੀ ਹੈ ਹੀ।
80% ਦਾ ਸਬਸਿਡੀ ਹੈ। ਫਿਰ ਇੱਕ ਸਰਕਾਰ ਦਾ ਤੇ ਪੰਚਾਇਤ ਦਾ ਰੌਲਾ ਨਹੀਂ। 10 ਬੰਦੇ ਇਕੱਠੇ ਹੋ ਕੇ ਲੈ ਲੈਣ, 20 ਬੰਦੇ ਇਕੱਠੇ ਹੋ ਕੇ ਲੈ ਲੈਣ।
ਬਿਲਕੁਲ।
20 ਬੰਦਿਆਂ ਨੂੰ ਕਿੰਨੇ ਕਿੰਨੇ ਕੁ ਪੈਸੇ ਆਉਣੇ ਨੇ? ਬਹੁਤ ਥੋੜੇ ਪੈਸੇ ਆਉਣੇ ਨੇ।
ਹਰ ਇੱਕ ਪਿੰਡ ਲੈ ਸਕਦਾ ਹੈ ਜਾਂ ਕੁਛ?
ਹਰ ਇੱਕ ਪਿੰਡ ਲੈ ਸਕਦਾ।
ਹਾਂ।
ਪੰਜ ਪਿੰਡ ਲੈ ਲੈਣ, 10 ਪਿੰਡ ਲੈ ਲੈਣ ਆਪਣੇ ਇਲਾਕੇ ਹਾਂ।
ਇਕੱਠੇ ਹੋ ਕੇ।
ਉਹਦਾ ਫਾਇਦਾ ਤਾਂ ਹੈਗਾ।
ਅੱਛਾ, ਜਿਸ ਤਰੀਕੇ ਨਾਲ 17 ਲੱਖ ਰੁਪਏ ਤੁਸੀਂ ਦੱਸਿਆ ਹੈ ਕਿ ਸਬਸਿਡੀ ਕੱਟ ਕੇ ਕਿੰਨੇ ਕੁ ਲੱਖ ਰੁਪਏ ਦੀ ਕਿਸਾਨਾਂ ਨੂੰ ਉਹ ਚੀਜ਼ ਬਣ ਜਾਏਗੀ? ਕਿਉਂਕਿ ਵਨ ਟਾਈਮ ਲੈਣੀ ਹੈ, ਉਸ ਤੋਂ ਬਾਅਦ ਉਸ ਦਾ ਇਸਤੇਮਾਲ ਲਾਈਫ ਟਾਈਮ ਹੋਣਾ ਹੈ।
ਉਹ 3,40,000 ਦੀ ਬੈਠੀ।
ਓਨਲੀ?
ਹਾਂਜੀ।
3,40,000 ਦੇ ਵਿੱਚ ਸਾਰੇ ਕਿਸਾਨ ਨੂੰ ਵਰਤ ਸਕਦੇ ਨੇ ਪਿੰਡ ਦੇ?
ਹਾਂਜੀ, ਹਾਂਜੀ।
ਅੱਛਾ, ਉਹਦਾ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਪਰਾਲੀ ਦੇ ਗੱਠਾਂ ਵਗੈਰਾ ਬਣ ਜਾਂਦੀਆਂ ਨੇ, ਕੋਈ ਕੰਪਨੀ ਸਰਕਾਰ ਵੱਲੋਂ ਕੋਈ ਗਠਿਤ ਕੀਤੀ ਗਈ ਹੈ ਕਿ ਜਿਹੜੀ ਜਿਸ ਤਰੀਕੇ ਨਾਲ ਉਹ ਗੱਠਾਂ
ਨਹੀਂ, ਉਹਦਾ ਆ ਜਾਣਾ, ਉਹਨਾਂ ਨੂੰ ਮਿਲ ਜਾਣਾ। ਕੰਪਨੀ ਦਾ ਫਿਰ ਆਪਣੇ ਆਪ ਉਹ ਤਾਂ ਇੰਤਜ਼ਾਮ ਹੋ ਜਾਏਗਾ, ਉਹ ਤਾਂ ਕੋਈ ਗੱਲ ਨਹੀਂ, ਹੁੰਦਾ ਹੈ, ਪਹਿਲਾਂ ਵੀ ਹੁੰਦਾ ਹੈ, ਪਹਿਲਾਂ ਕਰਦੇ ਆ। ਸਰਕਾਰ ਵੱਲੋਂ ਬਹੁਤ, ਸਾਡੀ ਮੁੱਖ ਮੰਤਰੀ ਸਾਹਿਬ ਵੱਲੋਂ, ਭਗਵੰਤ ਮਾਨ ਜੀ ਵੱਲੋਂ ਬਹੁਤ ਜ਼ਿਆਦਾ ਉਪਰਾਲੇ ਕੀਤੇ ਜਾ ਰਹੇ। ਇਹਦੇ ਬਾਰੇ ਸਾਡੇ ਡੀਸੀ ਮੈਡਮ ਆਸ਼ਕਾ ਜੈਨ ਜੀ ਬਾਰ-ਬਾਰ ਜ਼ੋਰ ਪਾ ਰਹੇ ਆ, ਏਡੀਸੀ ਮੈਡਮ ਸੋਨਮ ਚੌਧਰੀ ਜੀ, ਇਹ ਬਾਰ-ਬਾਰ ਮੀਟਿੰਗਾਂ ਕਰਕੇ, ਐਸਡੀਐਮ ਸਾਹਿਬ, ਸਾਰੇ ਅਸੀਂ ਜ਼ੋਰ ਲਾ ਰਹੇ ਹਾਂ ਵੀ ਇਹ ਵੱਧ ਤੋਂ ਵੱਧ ਪਰਾਲੀ ਨੂੰ ਅੱਗ ਲਾਉਣ ਤੋਂ ਬਚਾਅ ਹੋਵੇ।
ਹਾਂ, ਤੇ ਬਿਲਕੁਲ, ਜਿਸ ਤਰੀਕੇ ਨਾਲ ਇਹਨਾਂ ਵੱਲੋਂ ਦੱਸਿਆ ਗਿਆ ਕਿ ਪਰਾਲੀ ਜਿਹੜੀ ਸਾੜੀ ਜਾਂਦੀ ਹੈ ਹਰ ਸਾਲ, ਸਰ, ਜਿਸ ਤਰੀਕੇ ਨਾਲ ਪੰਛੀ ਨੇ, ਜਿਸ ਤਰੀਕੇ ਨਾਲ ਕੋਈ ਜਾਨਵਰ ਹੈ ਜਾਂ ਫਿਰ ਦਰਖਤ ਨੇ, ਉਹਨਾਂ ਦਾ ਵੀ ਬਹੁਤ ਵੱਡਾ ਫਾਇਦਾ ਹੋਵੇਗਾ, ਕਿਉਂਕਿ ਪਰਾਲੀ ਸਾੜਨ ਨਾਲ ਇਹ ਕਾਫੀ ਜੀਵ ਜਿਹੜੇ ਖਤਮ ਹੋ ਜਾਂਦੇ ਨੇ, ਜਿਹੜੀ ਕਾਫੀ ਕੁਦਰਤ ਨੂੰ ਨੁਕਸਾਨ ਵੀ ਪਹੁੰਚਦਾ ਹੈ। ਇਹਦੇ ਨਾਲ ਕਿੰਨਾ ਕੁ ਫਾਇਦਾ ਹੋਵੇਗਾ ਜੀ ਮਸ਼ੀਨ ਨਾਲ?
ਦੇਖੋ, ਇੱਕ ਤਾਂ ਮੈਂ ਗੱਲ ਦੱਸਦਾ ਜੀ, ਜਦੋਂ ਪਰਾਲੀ ਆਪਾਂ ਸਾੜਦੇ ਹਾਂ, ਉਹਦੇ ਨਾਲ ਇੱਕ ਪਹਿਲੇ ਨੰਬਰ ਤੇ ਤਾਂ ਜ਼ਮੀਨ ਦੀ ਉਪਜਾਊ ਸ਼ਕਤੀ ਘੱਟ ਹੁੰਦੀ।
ਬਿਲਕੁਲ।
ਤੇ ਦੂਜਾ ਨੰਬਰ ਜਿਹੜੇ ਕੀੜੇ ਨੇ, ਕੋਈ ਮਿੱਤਰ ਕੀੜੇ ਨੇ, ਉਹ ਵੀ ਨਾਲ ਸੜ ਜਾਂਦੇ ਆ। ਤੇ ਜਦੋਂ ਧੂੰਆਂ ਹੁੰਦਾ, ਦੂਜੇ ਦੀ ਫਸਲ ਵੀ ਸੜ ਜਾਂਦੀ ਹੈ ਕਈ ਵਾਰੀ। ਕਈ ਨੁਕਸਾਨ, ਦਰਖਤਾਂ ਦਾ ਨੁਕਸਾਨ, ਨੁਕਸਾਨ ਤਾਂ ਬਹੁਤ ਹੁੰਦੇ ਨੇ। ਜਿਹੜਾ ਵਾਤਾਵਰਨ ਦਾ ਨੁਕਸਾਨ ਹੈ, ਉਹ ਇੰਨਾ ਨੁਕਸਾਨ ਹੈ ਵੀ ਆਪਾਂ ਸਾਹ ਲੈਣ 'ਚ ਕਿੰਨੀਆਂ ਚਮੜੀ ਦੀ ਬਿਮਾਰੀਆਂ, ਸਾਹ ਦੀ ਬਿਮਾਰੀਆਂ, ਕਿੰਨੀਆਂ ਬਿਮਾਰੀਆਂ ਲੱਗਦੀਆਂ, ਆਪਾਂ ਹੀ ਭੁਗਤ ਰਹੇ ਹਾਂ ਇਹਨਾਂ ਨੂੰ। ਜੇ ਆਪਾਂ ਇਹਦਾ ਥੋੜ੍ਹਾ ਥੋੜ੍ਹਾ ਕਰਕੇ ਇਹ ਵੀ ਇਸ ਵਾਰੀ 10 ਮਸ਼ੀਨ, 10 ਬੇਲਰ ਲੈ ਲੈਣਾ, ਅੱਠ ਲੈ ਲੈਣਾ, ਆਪਣੇ ਇਲਾਕੇ ਵਾਸਤੇ ਬਹੁਤ ਨੇ।
ਐਕਸੀਡੈਂਟ ਦਾ ਵੀ ਜਿਹੜੇ
ਐਕਸੀਡੈਂਟ ਤੋਂ ਬਚਾਅ ਹੁੰਦਾ, ਧੂੰਏਂ 'ਚ ਐਕਸੀਡੈਂਟ ਤੋਂ ਗੱਡੀਆਂ ਸੜ ਜਾਂਦੀਆਂ, ਆਪਾਂ ਦੇਖਦੇ ਵੀ ਉੱਥੇ ਗੱਡੀ ਸੜ ਗਈ, ਅੱਗ ਲੱਗੀ ਸੀ, ਦਰਖਤਾਂ ਨੂੰ ਅੱਗ ਲੱਗ ਗਈ। ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਰੁੱਖ ਲਾਓ। ਜਿਵੇਂ ਜ਼ਿਮੀਂਦਾਰ ਦੀ ਕਿਸੇ ਦੀ ਮੋਟਰ ਹੈ, ਉੱਥੇ ਪੰਜ ਸੱਤ ਰੁੱਖ ਤਾਂ ਪੱਕੇ ਲਾਣੇ ਲਾਣੇ ਚਾਹੀਦੇ ਨੇ। ਉਹ ਵੀ ਫਲਦਾਰ ਰੁੱਖ, ਜਾਮਣ ਹੋ ਗਏ, ਅਮਰੂਦ ਹੋ ਗਿਆ, ਅੰਬ ਹੋ ਗਿਆ, ਐਦਾਂ ਦੇ ਦਰਖਤ ਲਾ ਲੈਣ।
ਇਹ ਅਪਲਾਈ ਕਿਵੇਂ ਕਰ ਸਕਦੇ ਨੇ, ਇਹ ਵੀ ਥੋੜ੍ਹਾ ਪ੍ਰੋਸੀਜਰ
ਇਹ ਆਨਲਾਈਨ ਤੁਹਾਨੂੰ ਪਾ ਦਾਂਗਾ ਜੀ ਮੈਂ।
ਸਾਈਡ ਜਾਂ ਤੁਹਾਡੇ ਕੋਲ ਆਣ ਕੇ ਕਿਸਾਨ
ਹਾਂਜੀ, ਹਾਂਜੀ, ਐਗਰੀਕਲਚਰ ਵਾਲਿਆਂ ਕੋਲ ਚਲੇ ਜਾਣ ਜੀ। ਆਪਣੇ ਰਾਣੀ ਮਾਜਰੇ ਦਫ਼ਤਰ ਹੁਣ ਐਗਰੀਕਲਚਰ ਵਾਲਿਆਂ ਦਾ ਜੀ। ਹਾਂਜੀ, ਹਾਂਜੀ।
ਸੁਸਾਇਟੀ ਰਾਹੀਂ ਵੀ ਲੈ ਸਕਦੇ?
ਸੁਸਾਇਟੀ ਲੈ ਸਕਦੀ ਹੈ ਜੀ, ਕੋਆਪਰੇਟਿਵ ਸੁਸਾਇਟੀ ਲੈ ਸਕਦੀ ਹੈ।
ਠੀਕ ਹੈ, ਬਿਲਕੁਲ। ਦੇਖੋ ਕਿ ਇਹ ਸਨ ਸਾਡੇ ਨਾਲ ਬੀਡੀਪੀਓ ਵਿਨੋਦ ਜੋਸ਼ੀ ਜੀ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਸਾਨ ਪਰਾਲੀ ਨਾ ਸਾੜਨ। ਪਰਾਲੀ ਨਾ ਸਾੜਨ ਦਾ ਜਿਹੜਾ ਇੱਕ ਹੋਰ ਜਰੀਆ ਸਰਕਾਰ ਵੱਲੋਂ ਪ੍ਰੋਵਾਈਡ ਕੀਤਾ ਗਿਆ ਕਿ ਅਗਰ ਤੁਸੀਂ ਨਹੀਂ ਸਾੜੋਗੇ, ਤੁਹਾਨੂੰ ਉਸ ਪਰਾਲੀ ਦੀ ਆਮਦਨ ਵੀ ਹੋਵੇਗੀ। ਜੋ ਮਸ਼ੀਨ ਸਰਕਾਰ ਨੇ ਉਸ ਪਰਾਲੀ ਦੀਆਂ ਗੱਠਾਂ ਬਣਾਉਣ ਵਾਸਤੇ ਸਬਸਿਡੀ ਰਾਹੀਂ ਦੇਣ ਦਾ ਐਲਾਨ ਕੀਤਾ ਹੈ, 80% ਉਸ ਮਸ਼ੀਨ ਦੇ ਉੱਤੇ ਸਬਸਿਡੀ ਹੈ, ਜੋ ਕਿ ਪਿੰਡਾਂ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਇਕੱਠੇ ਹੋ ਕੇ ਕੋਈ 20,000, 10,000 ਪਾ ਕੇ ਵੀ ਉਸ ਨੂੰ ਖਰੀਦ ਸਕਦੇ ਨੇ। 3.5 ਲੱਖ ਰੁਪਏ ਦੇ ਕਰੀਬ ਉਹਦੀ ਕੀਮਤ ਜਿਹੜੀ ਬਣੇਗੀ, ਕਿਉਂਕਿ 80% ਦਾ ਸਬਸਿਡੀ ਮਿਲ ਜੇਗੀ। ਤੇ ਬਹੁਤ ਵੱਡੀ ਗੱਲ ਹੈ ਕਿ ਜਿਸ ਤਰੀਕੇ ਨਾਲ ਹਰ ਸਾਲ ਜਾਨਵਰ, ਪਸ਼ੂ ਤੇ ਨਾਲ ਸੜਕ ਹਾਦਸੇ, ਕਾਫੀ ਦਰਖਤ ਸੜਦੇ ਨੇ, ਤਾਂ ਕਿਤੇ ਨਾ ਕਿਤੇ ਹਾਂਜੀ।
ਇੱਕ ਮਿੰਟ ਮੈਨੂੰ ਦਿਓ। ਇਹਦੇ ਨਾਲ ਇੱਕ ਗੱਲ ਹੋਰ ਹੈ।
ਹਾਂਜੀ।
ਜਿਵੇਂ ਕੋਈ ਬੇਰੁਜ਼ਗਾਰ ਮੁੰਡੇ ਆ, 10 ਮੁੰਡੇ ਆ, 7 ਮੁੰਡੇ ਆ, 6 ਮੁੰਡੇ ਇਕੱਠੇ ਹੋ ਕੇ ਜ਼ਿਮੀਂਦਾਰਾਂ ਦੇ, ਉਹ ਮਸ਼ੀਨ ਲੈਣ ਤੇ ਆਪਣਾ ਰੁਜ਼ਗਾਰ ਚਲਾਉਣ।
ਹਾਂਜੀ। ਹਾਂਜੀ। ਹਾਂਜੀ।
ਇਹ ਵੀ ਉਹਨਾਂ ਨਾਲ ਫਾਇਦਾ ਹੈ ਕਿ 10 ਬੰਦੇ ਬੇਰੁਜ਼ਗਾਰ ਮੁੰਡੇ ਬੈਠੇ ਹੋ, ਕੰਮ ਕਰ ਲੈਣ ਇਹਨਾਂ ਦਾ।
ਰੁਜ਼ਗਾਰ ਮਿਲ ਸਕਦਾ ਹੈ।
ਰੁਜ਼ਗਾਰ ਹੀ ਰੁਜ਼ਗਾਰ ਹੀ ਇੱਕ ਕਿਸਮ ਦਾ, ਉਹਨਾਂ ਨੂੰ ਆਮਦਨ ਤਾਂ ਉਹਦੀ ਹੋਣੀ ਹੈ।
ਬਿਜ਼ਨਸ ਟਾਈਪ ਹੋ ਗਿਆ ਤਾਂ।
ਹਾਂ, ਬਿਜ਼ਨਸ ਟਾਈਪ।
ਬਿਜ਼ਨਸ ਕਰ ਸਕਦਾ ਬੰਦਾ।
ਹਾਂਜੀ, ਹਾਂਜੀ,
ਕਿ 3-4 ਲੱਖ ਰੁਪਏ ਇਨਵੈਸਟ ਕਰੇ ਤਾਂ ਇਹ ਮਸ਼ੀਨ ਆ ਸਕਦੀ ਹੈ। ਤੁਸੀਂ ਪਿੰਡਾਂ ਦੇ ਵਿੱਚ ਜਿਹੜੇ ਪਰਾਲੀ ਸਾੜਦੇ ਨੇ, ਉਹਨਾਂ ਜਾ ਕੇ ਕਿਸਾਨਾਂ ਦੀ ਬਣਾ ਸਕਦੇ ਹੋ।
ਤਕਰੀਬਨ ਕਿਸਾਨਾਂ ਕੋਲ ਟਰੈਕਟਰ ਟਰਾਲੀਆਂ ਸਾਰਿਆਂ ਕੋਲ ਹੈਗੀਆਂ ਹੈ।
ਬਿਲਕੁਲ।
ਮਾੜਾ ਮੋਟਾ ਆਪਦਾ ਕੰਮ ਚਲਾਉਣ।
ਹਾਂ, ਇਹ ਬਹੁਤ ਵੱਡੀ ਗੱਲ ਹੈ ਕਿ ਜਿਸ ਤਰੀਕੇ ਨਾਲ ਬੀਡੀਪੀਓ ਸਾਹਿਬ ਨੇ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਸਾਨਾਂ ਨੂੰ ਜਿਸ ਤਰੀਕੇ ਨਾਲ ਸਬਸਿਡੀ ਦਿੱਤੀ ਗਈ ਹੈ, ਦੂਜੇ ਪਾਸੇ ਜਿਹੜੇ ਨੌਜਵਾਨ ਬੇਰੁਜ਼ਗਾਰ ਨੇ ਉਹ ਵੀ ਕਿਤੇ ਨਾ ਕਿਤੇ ਕੁਝ ਪੈਸੇ ਇਨਵੈਸਟ ਕਰਕੇ ਇਸ ਮਸ਼ੀਨ ਨੂੰ ਲੈ ਸਕਦੇ ਨੇ, ਜਿਸ ਤੋਂ ਬਾਅਦ ਬਹੁਤ ਵੱਡਾ ਫਾਇਦਾ ਉਹਨਾਂ ਨੂੰ ਬਿਜ਼ਨਸ 'ਚ ਵੀ ਹੋ ਗਿਆ, ਕਿਉਂਕਿ ਪਿੰਡਾਂ ਦੇ ਵਿੱਚ ਜਾ ਕੇ ਹਰ ਬੰਦਾ ਝੋਨਾ ਲਾਉਂਦਾ, ਝੋਨੇ ਤੋਂ ਬਾਅਦ ਜਿਹੜੀ ਪਰਾਲੀ ਹੈ ਸਾੜਨ ਦਾ ਹਰ ਸਾਲ ਸਰਕਾਰ ਰੋਕਣ ਵਾਸਤੇ ਯਤਨ ਕਰਦੀ ਹੈ, ਪਰ ਉਸ ਪਰਾਲੀ ਨੂੰ ਗੱਠਾਂ ਬਣਾ ਕੇ ਵੇਚਿਆ ਜਾ ਸਕਦਾ, ਉਹਦੀ ਆਮਦਨ ਹੋ ਸਕਦੀ, ਨਹੀਂ ਤਾਂ ਸਾੜ ਕੇ ਉਹ ਬਿਲਕੁਲ ਜ਼ੀਰੋ ਹੋ ਜਾਂਦੀ ਹੈ, ਕੋਈ ਆਮਦਨ ਕਿਸਾਨ ਨਹੀਂ ਹੁੰਦੀ, ਸਮਾਂ ਜਿਹੜੀ ਫਸਲ ਹੈ ਉਹਦੀ ਉਪਜਾਊ ਸ਼ਕਤੀ ਘਟ ਜਾਂਦੀ ਹੈ, ਜਿਸ ਤੋਂ ਬਾਅਦ ਜ਼ਮੀਨ ਦੇ ਵਿੱਚ ਕਾਫੀ ਵੱਡੇ ਨੁਕਸਾਨ ਵੇਖਣ ਨੂੰ ਮਿਲਦੇ ਨੇ। ਤਾਂ ਇਹ ਮਸ਼ੀਨ ਜ਼ਰੂਰ ਕਿਸਾਨਾਂ ਨੂੰ ਰਲ ਕੇ ਲੈਣੀ ਚਾਹੀਦੀ, ਜਿਸ ਤੋਂ ਬਾਅਦ ਕਿ ਉਹਨਾਂ ਦਾ ਹੀ ਫਾਇਦਾ ਹੋ ਸਕੇ ਤੇ ਸਰਕਾਰ ਜਿਹੜੀ ਸਬਸਿਡੀ ਦੇ ਰਹੀ ਹੈ ਉਹਦਾ ਫਾਇਦਾ ਜ਼ਰੂਰ ਚੁੱਕਣਾ ਚਾਹੀਦਾ। ਤੁਹਾਡਾ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।